ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗਾ ਨਾ ਹੀ ਕੋਈ ਹੋਇਆ ਤੇ ਨਾ ਹੀ ਕੋਈ ਹੋਣਾ ਤੇ ਨਾ ਹੀ ਕੋਈ ਹੋਊਗਾ। ਤੇ ਗੁਰੂ ਸਾਹਿਬ ਸਭ ਤੋਂ ਜ਼ਿਆਦਾ ਪਿਆਰ ਕਰਦੇ ਸਨ ਕੇਸਾਂ ਨੂੰ ਤੇ ਕਰਦੇ ਵੀ ਆ। ਇਸੇ ਕਰਕੇ ਆਪਾਂ ਨੂੰ ਵੀ ਗੁਰੂ ਸਾਹਿਬ ਦੀ ਮੋਹਰ ਨੂੰ ਬਾ ਕਮਾਲ ਰੱਖਣਾ ਜ਼ਰੂਰੀ ਆ, ਕਿਉਂਕਿ ਗੁਰੂ ਸਾਹਿਬ ਪਿਆਰ ਕਰਦੇ ਸਨ ਕੇਸਾਂ ਨੂੰ। ਤੇ ਅੱਜ ਕੀ ਹੁੰਦਾ ਗਾ? ਅੱਜ ਸਟੇਟਸ ਲਾਉਣ ਦੀ ਬਜਾਏ ਮਨ ਦੇ ਵਿੱਚ ਇਹ ਸੋਚੋ ਤੇ ਸਮਝੋ ਤੇ ਨਿਭਾਓ ਵੀ ਅਸੀਂ ਕੇਸ ਰੱਖਣੇ ਆ, ਰਿਬੌਂਡਿੰਗ ਨਹੀਂ ਕਰਵਾਉਣੇ, ਨਾਈਆਂ ਦੇ ਜਾ ਕੇ ਕਟਾਉਣੇ ਨਹੀਂ। ਦਸਤਾਰ ਸਜਾਓ, ਕੇਸ ਸਜਾਓ, ਗੁਰੂ ਸਾਹਿਬ ਜੀ ਦੀ ਮੋਹਰ ਨੂੰ ਹਮੇਸ਼ਾ ਯਾਦਗਾਰੀ ਬਣਾ ਕੇ ਰੱਖੋ। ਐਵੇਂ ਐਵੇਂ ਸਟੇਟਸ ਲਾਉਣ ਨਾਲ ਗੁਰੂ ਸਾਹਿਬ ਜੀ ਨੂੰ ਖੁਸ਼ੀ ਨਹੀਂ ਮਿਲਣੀ, ਕਿਉਂਕਿ ਉਹਨਾਂ ਦੀ ਰਹਿਤ ਤੇ ਚੱਲਣਾ ਵੀ ਜ਼ਰੂਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।